ਕੋਈ ਗੱਲ ਨਹੀਂ।
ਹੈਲੋ ਗਾਇਸ, ਨਮਸਤੇ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤਿਆਰੀ ਕੀਤੀ ਬੱਚਿਆਂ ਨੂੰ ਨਾਨੀ ਘਰੇ ਲੈ ਕੇ ਜਾਣ ਦੀ। ਇਹ ਦੇਖੋ, ਬੱਚੇ ਦੀ ਮੰਮੀ ਕਿੰਨੀ ਖੁਸ਼ ਹੋ ਰਹੀ ਹੈ, ਆਪਣੀ ਮੰਮਾ ਘਰ ਜਾਣ ਲੱਗੇ ਕਿੰਨੀ ਖੁਸ਼ ਹੈ।
बात तो सही है।
ਚਲੋ ਆਪਾਂ ਹੁਣ ਬੱਚਿਆਂ ਦੀ ਨਾਨੀ ਘਰੇ ਚੱਲਦੇ ਹਾਂ, ਬਾਕੀ ਤੁਹਾਨੂੰ ਬਾਕੀ ਮੈਂਬਰਸ ਨਾਲ ਵੀ ਮਿਲਾਉਂਦੇ ਹਾਂ।
ਅੱਛਾ।
ਆਹ ਨਿਆਣੇ ਸਾਡੇ ਦੋਨੋਂ ਗਲੀ 'ਚ ਖੇਡ ਰਹੇ ਨੇ। ਆਓ ਤੁਹਾਨੂੰ ਪਹਿਲਾਂ ਨਿਆਣਿਆਂ ਨਾਲ ਮਿਲਾਉਂਦੇ ਹਾਂ, ਫਿਰ ਨਿਆਣਿਆਂ ਦੀ ਨਾਨੀ ਨਾਲ ਮਿਲਾਉਂਦੇ ਜਾ ਕੇ। ਆਹ ਦੇਖੋ, ਦੋਨੋਂ ਨਿਆਣੇ ਗਲੀ 'ਚ ਖੇਡ ਰਹੇ ਨੇ। ਨਾਨੀ ਘਰ ਚੱਲੇ? ਜਾਣਾ ਕਿ ਨਹੀਂ? ਮੋਮੋ ਚਲੇ ਨਾਨੀ ਘਰ? ਨਾਨੀ ਘਰ ਜਾਣਾ? ਮੋਮੋ ਕੁੜੀ ਬਣੀ ਅੱਜ, ਮੋਮੋ ਤਾਂ ਕੁੜੀ ਬਣ ਗਏ। ਕਿੱਥੇ ਜਾ ਰਹੇ ਆਪਾਂ? ਇੱਥੇ ਦੇਖ ਕੇ ਦੱਸੋ, ਉੱਪਰ ਦੇਖੋ, ਉੱਪਰ ਦੇਖੋ ਨਾ, ਕਿੱਥੇ ਜਾ ਰਹੇ? ਨਾਨੀ ਘਰ ਜਾ ਰਹੇ। ਨਾਨੀ ਹੁਣ ਜਾਇਆ ਕਰੇਂਗੇ ਜਾ ਕੇ? ਕਿੱਦਾਂ?
ਪੱਲੂ ਕੋ ਟੋਕ ਵੀ ਆ ਗਿਆ।
ਦੀਦੀ ਮਾਂ ਕਿੱਥੇ? ਉਹ ਦੀਦੀ ਮਾਂ, ਮੰਮਾ।
ਡਿੱਗਣ ਲੱਗੀ ਦੂਜੀ।
ਚਲੋ ਨਾਨੀ ਨਾਲ ਮਿਲੀਏ ਜਾ ਕੇ ਫਿਰ। ਪੱਲੂ ਹੈਗੀ ਉੱਥੇ?
ਹਾਂ।
ਪੱਲੂ ਕਹਿੰਦੀ ਹੈ।
ਨਹੀਂ ਹੈ।
ਸ਼ਾਮੀ ਕਹਿੰਦਾ।
ਹਾਂ।
ਜਨਮ।
ਗੰਦੀ।
ਮਾਮੀ।
ਗੰਦੀ।
ਤੂੰ?
ਨਹੀਂ, ਅੱਛਾ।
ਓਕੇ। ਲੋ ਜੀ, ਫਾਈਨਲੀ ਆਪਾਂ ਨਾਨੀ ਦੇ ਘਰੇ ਪਹੁੰਚਣ ਵਾਲੇ ਹਾਂ। ਨਾਨੀ ਦਾ ਘਰੇ ਤੁਸੀਂ ਦੇਖ ਹੀ ਰਹੇ ਹੋ, ਜੀਟੀ ਰੋਡ ਤੇ ਆ, ਹਾਈਵੇ ਤੇ। ਖੁੱਲੀਆਂ ਖੁੱਲੀਆਂ ਗਲੀਆਂ ਨੇ। ਇਹ ਇਹਨਾਂ ਨੂੰ ਜ਼ਿਆਦਾ ਕਾਹਲੀ ਲੱਗੀ ਹੈ ਜਾਣ ਦੀ। ਅਸੀਂ ਵੀ ਨਾਲ ਹੀ ਪਹੁੰਚ ਜਾਣਾ, ਤੁਸੀਂ ਪਹਿਲਾਂ ਪਹੁੰਚ ਜਾਣਾ।
ਹਾਂਜੀ, ਅਸੀਂ ਪਹਿਲਾਂ ਹਾਂਜੀ, ਅਸੀਂ ਪਹਿਲਾਂ ਪਹੁੰਚ ਗਏ।
ਉਹ ਮੰਮਾ ਭੱਜ ਗਏ ਤੇਰੇ। ਫੜ ਲੈ, ਫੜ ਲੈ।
ਨਾਨੀ।
ਹੁਣ ਦੇਖਦੇ ਆ ਕੌਣ ਗੇਟ ਖੋਲਦਾ। ਮੰਮੀ, ਗੇਟ ਕੌਣ ਖੋਲੇਗਾ? ਨਹੀਂ, ਗੇਟ ਕੌਣ ਖੋਲੂਗਾ?
ਨਾਨੀ, ਮੰਮਾ।
ਮੰਮਾ, ਮੰਮਾ ਤੇ ਆਪ ਆਏ ਗੈਸਟ।
ਇਹ ਪੱਲੂ, ਪੱਲੂ।
ਨਾਨੀ ਖੋਲੇਗੀ।
ਨਾਨੀ ਨਹੀਂ, ਪੱਲੂ ਖੋਲੇਗੀ।
ਪੱਲੂ।
ਪੱਲੂ ਖੋਲੇਗੀ।
ਇਹ ਪੱਲੂ ਹੈ।
ਔਰ ਪੱਲੂ ਆ ਗਈ, ਪੱਲੂ ਆ ਗਈ। ਪੱਲੂ, ਪੱਲੂ, ਹੈਲੋ ਪੱਲੂ, ਹੈਲੋ ਪੱਲੂ। ਪੱਲੂ ਭੱਜ ਗਈ ਅੰਦਰ। ਪੱਲੂ ਕਿੱਥੇ ਗਈ? ਓਏ, ਪੱਲੂ ਭੱਜ ਗਈ। ਹੋਰ ਪੱਲੂ ਭੱਜ ਗਈ ਅੰਦਰ। ਆਏ ਸ਼ਾਮੀ, ਨਮਸਤੇ ਕਰ ਦੋ, ਨਮਸਤੇ। ਆਏ ਪੱਲੂ।
ਨਮਸਤੇ ਅੰਕਲ ਜੀ।
ਨਮਸਤੇ ਨਾਨੀ ਮੰਮਾ। ਪੈਰੀ ਪੈਣੀ। ਇਹ ਸਾਡੀ ਨਾਨੀ ਦੇਖੋ ਜੀ, ਬੱਚੇ ਦੀ ਨਾਨੀ। ਐ ਪੰਜ ਸਾਲ ਬਾਅਦ ਮਿਲੇ ਤੁਸੀਂ ਕਿਤੇ। ਹਰ ਹਫਤੇ ਇੱਥੇ ਆਨੇ।
ਹੋਰ ਸੈਮੀ ਕਿੱਦਾਂ?
ਵਧੀਆ।
ਕਮਜ਼ੋਰ ਹੋ ਗਿਆ ਤੂੰ, ਕਟਿੰਗ ਕਰਾਤੀ?
ਪਾਣੀ ਲਿਆਵਾਂ ਪਾਣੀ?
ਜਾਣਾ ਕਿੱਥੇ ਹੈ?
ਹਾਂ, ਜਾਂਦੇ ਆ, ਜਾਂਦੇ ਆ।
ਜਾਣਾ
ਕੰਮ ਤੇ।
ਮੰਮੀ ਆ ਗਏ?
ਨਹੀਂ, ਬਾਰਿਸ਼
ਨਹੀਂ, ਹਲੇ ਨਹੀਂ ਆਇਆ।
ਚੋਕ।
ਪਾਣੀ ਪੂਣੀ ਪੁੱਛ ਲਓ ਕਿ ਰਿਵਾਜ ਖਤਮ ਹੋ ਗਿਆ ਪਾਣੀ ਪੂਣੀ ਦਾ।
ਲਿਆ ਲਿਆ।
ਪਾਣੀ ਪੂਣੀ ਪਿਲਾਓ, ਜਾ ਪਾਣੀ ਲੈ ਕੇ ਆ।
ਜਾਵਾਂ ਲੈ ਕੇ ਦੇ ਪਾਣੀ ਵੀ ਲਿਆ ਤੇ
ਪਾਪਾ ਨੂੰ ਪਾਣੀ ਦਈਏ ਨਾ ਫਿਰ।
ਤੁਹਾਡੇ ਘਰ ਸੈਲੀਬ੍ਰਿਟੀ ਆਈ ਅੱਜ, ਪੂਨਮ।
ਤੁਹਾਨੂੰ ਵੀ ਵਧਾਈਆਂ ਤੁਹਾਨੂੰ ਬਹੁਤ ਬਹੁਤੀਆਂ। ਇਹ ਨੀਚੇ ਸਾਈਕਲ ਆ ਕੇ ਮੈਂ ਪਹਿਲਾਂ ਭੱਜ ਗਿਆ।
ਆਹ ਦੇਖ ਲਓ, ਪਾਣੀ ਗਿਆ ਸੀ, ਪਾਣੀ ਆਇਆ, ਠੰਡਾ ਨਹੀਂ ਲੈ ਕੇ ਆਏ। ਨਵੇਂ ਨਵੇਂ ਜਵਾਈ ਦੀ ਸੇਵਾ ਹੁੰਦੀ ਹੈ, ਹੁਣ ਨਹੀਂ ਹੋ ਰਹੀ। ਪਾਣੀ ਵੀ ਸਟੀਲ ਦੇ ਗਲਾਸ 'ਚ ਆਇਆ, ਕੱਚ ਦੇ ਗਲਾਸ 'ਚ ਨਹੀਂ।
ये बड़ी अच्छी बात कही आप।
ਕੀ ਕਹਿਣ ਲੱਗੀ ਮੈਂ ਨਾ ਕੋਲੇ ਦਾ ਵਲੌਗ ਪਾਣਾ ਵਿੱਚ
ਉਹ ਪੱਲੂ ਲਿਆ ਕੇ ਆਈ ਕੋਲਡ ਡਰਿੰਕ।
ਲਿਆ ਪਾ ਕੇ ਤੇ
ਚਿਪਸ ਲਿਆਓ, ਜਵਾਈ ਆਇਆ, ਕੁਝ ਖਵਾਓ ਪਿਲਾਓ।
ਲਿਆ, ਉਹ ਚ ਪਾ ਲਿਆ ਨਾ ਅੰਦਰ ਵਾਸਤੇ ਲਿਆਂਦੀ।
ਗਲਾਸ ਗਲਾਸ ਤਾਂ ਪੈਗ ਵਾਲੇ ਆ। ਚਲੋ ਕੋਲਡ ਡਰਿੰਕ ਨਹੀਂ ਸਹਿ ਲੈਂਦੇ ਆ। ਕਿਉਂ ਸਾਮੀ?
ਸਹੀ ਗੱਲ।
ਹੈ ਨਾ, ਕੱਲੀ ਕੋਲਡ ਡਰਿੰਕ।
ਇਹ ਵਾਲਾ ਪੱਲੂ ਸੂਟ ਸੀ।
ਤੁਹਾਨੂੰ ਮਿਲੀ ਕੋਲਡ ਡਰਿੰਕ?
ਯੈਸ।
ਦੋਨਾਂ ਨੂੰ? ਅੱਛਾ।
ਨਹੀਂ, ਚੋਕ ਨਹੀਂ ਲੈਣਾ, ਹੋਰ ਕੁਛ ਲੈ ਲਾ, ਪੈਨਸਲ ਲੈ ਲਾ।
ਹਲੋ ਜੀ, ਚਿਪਸ ਵੀ ਆਈ ਗਏ ਨੇ।
ਭਾਈ ਕਾਲਾ ਲੈ ਕੇ
ਭਾਵੇਂ ਬਾਰ-ਬਾਰ ਕਹਿਣ ਤੇ ਆਏ, ਚਲੋ ਆਈ ਗਏ ਆ।
ਜਾ ਕੇ
ਦੁਕਾਨ ਤੋਂ ਲੈ ਕੇ ਆਏ ਆ।
ਆਈ ਉਹ ਵੀ ਲੱਭ ਲਈ ਆ।
ਮੋਮੋਸ ਉਹ ਦੂਜੇ ਦੇ ਨਵੀਂ ਦੁਕਾਨ ਖੁੱਲੀ, ਉੱਥੇ ਲੈ ਕੇ। Not good. ਕਾ ਚੱਲੋ।
ਆ ਚੱਲ ਦੇ ਘਰ ਚੱਲ।
ਜਾ ਤੂੰ ਘਰ ਚੱਲ ਜਾ।
ਚੱਲੀ ਲੱਗਦਾ ਉਹ ਗੱਡੀ।
ਤੂੰ ਥੱਕ ਗਿਆ? ਬੱਬੂ ਚਲੇ ਘਰ, अब घर चले अपने।
ਚੱਪਲ ਦੇ।
खाना पीना हो गया, खाना पीना हो गया मम्मा दा, अब घर चले। ਚੁਗਲੀਆਂ ਵੀ ਹੋ ਗਈਆਂ, ਹੁਣ ਚਲੋ ਘਰ। ਔਰ ਸਾਡੀ ਕਮਜ਼ੋਰ ਕੁੜੀ ਆ ਦੇਖੋ, ਸਭ ਤੋਂ ਕਮਜ਼ੋਰ ਕੁੜੀ ਘਰ ਦੀ। ਸੈਕਿੰਡ ਨਾਨੀ ਮਮਾ, ਬਾਏ ਬਾਏ।
Bye bye.
ਮਾਮੀ को भी बाय करो, सैमी को बाय करो, मामी को भी बाय कर दो, बाय बाय। हम फिर आएंगे कि ਤੁਸੀਂ ਵੀ ਆਣਾ ਹੈ।